ਚੌਧਰੀ ਸਾਹਿਬ, BAI G PUNJABI ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਕੰਬੋਜ ਜੀ, ਤੁਹਾਡਾ ਵੀ thank you, ਤੁਹਾਡੇ ਸਰੋਤਿਆਂ ਦਾ ਬਹੁਤ ਧੰਨਵਾਦ ਆ ਜਿਹੜਾ ਤੁਹਾਨੂੰ ਇੰਨਾ ਪਿਆਰ ਦਿੰਦੇ ਨੇ, ਤੁਹਾਨੂੰ ਫਿਰ ਦੁਬਾਰਾ ਦੁਬਾਰਾ ਇਸ ਤਰ੍ਹਾਂ ਦੀ ਕੋਈ ਜਾਣਕਾਰੀ ਲੈਣ ਲਈ ਕਹਿੰਦੇ ਨੇ ਵੀ ਸਾਨੂੰ ਇਹ ਇਹ ਜਾਣਕਾਰੀ ਬਹੁਤ ਚੰਗੀ ਲੱਗੀ, ਅਗਲੀ ਜਾਣਕਾਰੀ ਦਿਓ, ਉਹਨਾਂ ਦਾ ਵੀ ਬਹੁਤ ਧੰਨਵਾਦ ਹੈ।
ਬਿਲਕੁਲ ਦਰਸ਼ਕੋ, ਅਸੀਂ ਵੱਖ-ਵੱਖ ਤਰ੍ਹਾਂ ਦੇ ਬੀਮਿਆਂ ਦੇ ਉੱਪਰ ਵੀ ਕਈ ਵੀਡੀਓ ਬਣਾਈਆਂ ਹੈਗੀਆਂ, ਤਾਂ ਚੌਧਰੀ ਸਾਹਿਬ ਦੀ ਇੱਕ ਵਾਰੀ ਫੇਰ ਸੇਵਾ ਲੈਣ ਲੱਗੇ ਹਾਂ। ਚੌਧਰੀ ਸਾਹਿਬ, ਸਾਡੇ ਇੱਕ ਸਰੋਤੇ ਨੇ, ਸਾਡੇ ਇੱਕ ਫੋਲੋਅਰ ਨੇ ਮੈਸੇਜ ਕੀਤਾ ਕਿ ਕਿਆ ਘਰਾਂ ਦਾ ਵੀ ਬੀਮਾ ਕਰਵਾਇਆ ਜਾ ਸਕਦਾ? ਸੋ ਉਹ ਜਾਣਕਾਰੀ ਲੈਣ ਦੇ ਲਈ ਅੱਜ ਅਸੀਂ ਤੁਹਾਡੇ ਕੋਲ ਪਹੁੰਚੇ ਹਾਂ ਤੇ ਤੁਸੀਂ ਦੱਸੋ ਕਿ ਕਿਆ ਘਰਾਂ ਦਾ ਬੀਮਾ ਹੋ ਸਕਦਾ? ਜੇ ਹੋ ਸਕਦਾ ਤਾਂ ਘਰਾਂ ਦਾ ਬੀਮਾ ਕਰਵਾਉਣ ਦੀ ਲੋੜ ਕਿਉਂ ਪੈਂਦੀ ਹੈ? ਜੇ ਬੀਮਾ ਕਰਵਾ ਲੈਂਦਾ ਵਿਅਕਤੀ ਤਾਂ ਉਸ ਨੂੰ ਕਿਹੜੇ-ਕਿਹੜੇ ਫਾਇਦੇ ਹੋ ਸਕਦੇ ਨੇ?
ਗੱਲ ਇਹ ਹੈ ਕੰਬੋਜ ਜੀ, ਜਿਹੜੇ ਅੱਜ ਦਾ ਸਮਾਂ ਹੈ, ਅੱਜ ਦੇ ਸਮੇਂ 'ਚ ਘਰ ਦਾ ਬੀਮਾ ਕਰਾਉਣਾ ਬਹੁਤ ਹੀ ਜ਼ਰੂਰੀ ਹੈ। ਪਹਿਲਾਂ ਕੋਈ ਸਮਾਂ ਹੁੰਦਾ ਸੀਗਾ, ਘਰ ਦੇ ਜੀ ਹੁੰਦੇ ਸੀਗੇ ਕਾਫੀ, ਚਾਰ ਪੰਜ ਜੀ, ਛੇ ਜੀ, ਸੱਤ ਜੀ, ਅੱਠ ਜੀ, ਕਿ ਜੇ ਦੋ ਚਲੇ ਵੀ ਗਏ ਘਰ ਤੋਂ ਬਾਹਰ ਤਾਂ ਚਾਰ ਬੈਠੇ ਨੇ, ਜੇ ਚਾਰ ਚਲੇ ਗਏ ਦੋ ਘਰ 'ਚ ਬੈਠੇ ਨੇ। ਅੱਜ ਜਿਹੜਾ ਸਮਾਂ ਆ ਗਿਆ, ਅੱਜ ਇੰਨਾ ਸਮਾਂ ਆ ਗਿਆ ਕਿ ਹਰ ਬੰਦਾ ਬਿਜੀ ਹੈ। ਹਸਬੈਂਡ ਵਾਈਫ ਨੌਕਰੀ ਕਰਦੇ ਨੇ, ਬੱਚੇ ਸਕੂਲ ਚਲੇ ਜਾਂਦੇ ਨੇ, ਜਾਂ ਹਸਬੈਂਡ ਵਾਈਫ ਬੱਚੇ ਸਾਰੇ ਇਕੱਠੇ ਹੋ ਕੇ ਕਿਤੇ ਘੁੰਮਣ ਚਲੇ ਜਾਂਦੇ ਨੇ, ਕਿਸੇ ਵਿਆਹ 'ਚ ਚਲੇ ਜਾਂਦੇ ਨੇ, ਕਿਸੇ ਰਿਸ਼ਤੇਦਾਰੀ ਚਲੇ ਜਾਂਦੇ ਨੇ।
ਬਿਲਕੁਲ।
ਇਸ ਤਰ੍ਹਾਂ ਦੇ ਬੜੇ ਹੀ ਤਰ੍ਹਾਂ ਦੇ ਸੀਨ ਬਣਦੇ ਆ।
ਬਿਲਕੁਲ।
ਜਦੋਂ ਇਹੋ ਜਿਹੇ ਸੀਨ ਹੁੰਦੇ ਨੇ, ਜਿਹੜੇ ਅੱਜ ਕੱਲ੍ਹ ਦੀ ਮਤਲਬ ਜਿਹਨੂੰ ਕਹਿੰਦਾ ਵੀ ਬੈਡ ਮੈਂਟਲਿਟੀ ਹੈ, ਉਹਨਾਂ ਦਾ ਇਸ ਤਰ੍ਹਾਂ ਦਾ ਸਾਧਨ ਬਣ ਗਿਆ ਕਿ ਉਹ ਇਹੋ ਜਿਹੇ ਘਰਾਂ 'ਤੇ ਜਾ ਕੇ ਅਟੈਕ ਕਰਦੇ ਨੇ ਜਿੱਥੇ ਉਹ ਲੋਕ ਨਹੀਂ ਹੁੰਦੇ, ਜਾਂ ਉਹ ਸਾਰਾ ਉਹਨੂੰ ਜਿਹਨੂੰ ਕਹਿੰਦੇ ਵੀ ਉਹ ਰੈਕੀ ਕਰਦੇ ਨੇ ਵੀ ਇਹ ਬੰਦੇ ਕਦੋਂ ਆਉਂਦੇ ਨੇ। ਪਰ ਬਹੁਤ ਬੜਾ
ਪਰਿਵਾਰ ਸੁੰਗੜ ਗਏ ਨੇ, ਛੋਟੇ ਹੋ ਗਏ ਨੇ, ਇਕੱਲੇ ਇਕੱਲੀ ਫੈਮਲੀਆਂ ਰਹਿ ਰਹੀਆਂ ਨੇ। ਪਹਿਲਾਂ ਤਾਂ ਸੰਯੁਕਤ ਪਰਿਵਾਰ ਹੁੰਦੇ ਸੀ, ਘਰ ਵਿੱਚ ਕੋਈ ਨਾ ਕੋਈ ਰਹਿੰਦਾ ਸੀਗਾ।
ਸੰਯੁਕਤ ਪਰਿਵਾਰ, ਹਾਂਜੀ,
ਛੋਟੀ ਛੋਟੀ ਫੈਮਲੀਆਂ ਏ, ਕੰਮ ਤੇ ਕਿਤੇ ਨਾ ਕਿਤੇ ਜਾਣਾ ਪਏਗਾ, ਕੰਮ ਕਰਨ ਵੀ ਜਾਣਾ ਪਏਗਾ ਤੇ ਘਰ ਛੱਡ ਕੇ ਪੂਰੇ ਪਰਿਵਾਰ ਸਮੇਤ ਵੀ ਕਿਤੇ ਨਾ ਕਿਤੇ ਜਾਣਾ ਪਵੇਗਾ।
ਜਾਣਾ ਪੈਂਦਾ ਜਾਣਾ ਪੈਂਦਾ। ਬਹੁਤ ਸਾਰੇ ਚਾਂਸ ਇੱਦਾਂ ਦੇ ਹੋ ਰਹੇ ਅੱਜ ਕੱਲ੍ਹ ਕੰਬੋਜ ਜੀ। ਤੁਸੀਂ ਸਿਰਫ ਸ਼ਾਮ ਨੂੰ, ਬਹੁਤੇ ਵੱਡੇ ਦਿਨ ਦੀ ਵੀ ਗੱਲ ਛੱਡੋ ਸੀ, ਤੁਸੀਂ ਸ਼ਾਮ ਨੂੰ ਸਾਰਾ ਪਰਿਵਾਰ ਬੱਚਿਆਂ ਸਮੇਤ ਕਿਸੇ ਮੈਰਿਜ ਪੈਲੇਸ 'ਤੇ ਚਲੇ ਗਏ, ਮੈਰਿਜ ਫੰਕਸ਼ਨ ਕੋਈ ਅਟੈਂਡ ਕਰਨ ਚਲੇ ਗਏ, ਅਤੇ ਜਦੋਂ ਤੁਸੀਂ ਆਉਣਾ ਹੈ ਤੁਹਾਨੂੰ ਉੱਥੇ ਦੋ ਤਿੰਨ ਚਾਰ ਛੇ ਘੰਟੇ ਲੱਗਣੇ ਆ। ਤੁਸੀਂ ਕੋਈ ਬਾਰਾਂ ਵਜੇ ਆ ਰਹੇ ਹੋ, ਕੋਈ ਇੱਕ ਵਜੇ ਆ ਰਹੇ ਹੋ, ਕਈ ਜ਼ਿਆਦਾ ਟਾਈਮ ਲੱਗਿਆ ਦੋ ਵਜੇ ਆ ਰਹੇ ਆ। ਉਹ ਜਿਹੜਾ ਛੇ ਵਜੇ ਤੋਂ ਲੈ ਕੇ ਦੋ ਵਜੇ ਦਾ ਟਾਈਮ ਹੈ ਉਹ ਬੜਾ ਖਤਰਨਾਕ ਹੈ। ਉਹਨਾਂ ਨੇ ਪਹਿਲਾਂ ਹੀ ਤੁਹਾਨੂੰ ਜਾਂਚ ਭਾਂਪ ਕਰਕੇ ਤੁਹਾਡੇ ਘਰਾਂ ਦੇ ਵਿੱਚੋਂ ਚੋਰੀ ਕਰ ਲਈ। ਘਰ ਦੇ ਵਿੱਚ ਹਰ ਤਰ੍ਹਾਂ ਦੀ ਚੀਜ਼ ਪਈ ਹੈ, ਫਰਿੱਜ ਤੋਂ ਲੈ ਕੇ ਮਤਲਬ ਜਿਹਨੂੰ ਇਲੈਕਟ੍ਰੋਨਿਕ ਤੋਂ ਲੈ ਕੇ ਗਹਿਣਿਆਂ ਤੱਕ। ਹਰ ਬੰਦਾ ਇਹ ਤਾਂ ਹੋ ਨਹੀਂ ਸਕਦਾ ਕਿ ਜਿਹਦੇ ਜਾਣਾ ਤਾਂ ਵੀ ਗੱਡੀ ਭਰ ਕੇ ਨਾਲ ਲੈ ਜਾਈਏ, ਇਹ ਤਾਂ ਹੋ ਨਹੀਂ ਸਕਦਾ। ਸਾਰਾ ਸਮਾਨ ਤੁਹਾਡਾ ਘਰ 'ਚ ਪਿਆ ਔਰ ਐਡਾ ਬੇਸ਼ਕੀਮਤੀ ਸਮਾਨ ਹੁੰਦਾ ਉਹ ਜਿਹੜਾ ਅਸੀਂ ਸਾਰੀ ਜ਼ਿੰਦਗੀ ਕਮਾ ਕਮਾ ਕੇ ਬਣਾਉਂਦੇ ਹਾਂ, ਅਤੇ ਜਿਹੜਾ ਚੋਰ ਹੈ, ਠੱਗ ਹੈ, ਉਹਨੂੰ ਲਿਜਾਣ ਲਈ ਮਿੰਟ ਦੋ ਲਾਉਂਦਾ।
ਸਰ ਵੀ ਨਹੀਂ ਸਕਦਾ, ਸਮਾਨ ਘਰ ਦੇ ਵਿੱਚ ਹਰ ਸਮਾਨ ਰੱਖਣਾ ਹੀ ਪਏਗਾ।
ਚਾਹੀਦਾ ਚਾਹੀਦਾ ਜੇ ਚਾਹੀਦਾ ਤਾਂ ਜੇ ਤੁਸੀਂ ਉਹੀ ਸਮਾਨ ਤੁਹਾਡਾ ਅੱਜ ਚੋਰੀ ਹੋ ਜਾਵੇ, ਕੋਈ ਲੈ ਕੇ ਚੱਲ ਜਾਵੇ, ਤਾਂ ਉਹ ਸਮਾਨ ਬਣਾਉਣ ਲਈ ਤੁਹਾਨੂੰ ਘੱਟੋ ਘੱਟ ਦੁਬਾਰਾ ਕਿੰਨਾ ਟਾਈਮ ਲੱਗਣਾ?
ਬਿਲਕੁਲ ਬਿਲਕੁਲ।
ਤੁਹਾਡੀ ਉਹ ਜਿਹੜੀ ਜਿੰਨੀ ਵੀ ਤੁਹਾਡੀ ਉਹ ਕਮਾਈ ਸੀਗੀ, ਮਤਲਬ ਜਿੰਨੇ ਸਾਲਾਂ ਦੇ ਅੱਜ ਤੋਂ ਦਸ ਸਾਲ ਵੀਹ ਸਾਲ ਜੋ ਵੀ ਤੁਹਾਨੂੰ ਟਾਈਮ ਲੱਗਿਆ, ਉਸ ਤੋਂ ਬਾਅਦ ਤੁਹਾਨੂੰ ਦੁਬਾਰਾ ਉਸ ਜਗ੍ਹਾ 'ਤੇ ਕਿੱਦਾਂ ਆਉਣਾ ਪਊਗਾ? ਤੁਸੀਂ ਆਮ ਕਰਕੇ ਦੇਖਿਆ ਹੋਣਾ ਤੁਹਾਡੇ ਘਰਾਂ ਦੇ ਵਿੱਚ ਕਿਸੇ ਨੇ ਵਿਆਹ ਰੱਖਿਆ, ਕਿਸੇ ਨੇ ਕੁਛ ਰੱਖਿਆ, ਸਮਾਨ ਲੋਕਾਂ ਦਾ ਘਰਾਂ 'ਚ ਆ ਜਾਂਦਾ। ਅਸੀਂ ਵੀ ਕੋਸ਼ਿਸ਼ ਕਰਦੇ, ਸਾਡੀ ਕੁੜੀ ਦਾ ਵਿਆਹ, ਅਸੀਂ ਸਮਾਨ ਇਕੱਠਾ ਕਰਕੇ ਰੱਖ ਕੇ ਤਿਆਰ ਮਤਲਬ ਤਿਆਰ ਕਰਕੇ ਰੱਖ ਲੈਂਦੇ ਹਾਂ। ਬਾਅਦ ਚੋਂ ਸਾਨੂੰ ਕਿਤੇ ਅਚਾਨਕ ਜਾਣਾ ਪੈ ਗਿਆ ਜਾਂ ਕਿਸੇ ਹੋਰ ਕੋਈ ਮਤਲਬ ਇੱਦਾਂ ਦੀ ਕੋਈ ਦਿੱਕਤ ਆ ਗਈ, ਜਦੋਂ ਤੁਸੀਂ ਵਾਪਸ ਆਉਂਦੇ ਸਮਾਨ ਨਹੀਂ ਘਰ 'ਚ ਹੁੰਦਾ, ਉਹ ਤੁਸੀਂ ਕਿੱਦਾਂ ਪੂਰਾ ਕਰੋਗੇ? ਇਸ ਲਈ ਇਹ ਜਿਹੜਾ ਸਾਰਾ ਕੁਛ ਹੁੰਦਾ ਹੈ, ਇਹਨੂੰ ਕੰਪ ਪੂਰਾ ਕਰਨ ਲਈ, ਇਸ ਦੀ ਭਰਪਾਈ ਕਰਨ ਲਈ ਸਾਨੂੰ ਬੀਮਾ ਹੀ ਕਰਵਾ ਲੈਣਾ ਚਾਹੀਦਾ, ਤਾਂ ਕਿ ਜੇ
ਬਿਲਕੁਲ, ਕਈ ਵਾਰੀ ਕਈ ਵਾਰੀ ਇੱਕ ਵਾਰੀ ਹੀ ਸਮਾਨ ਬੜਾ ਮੁਸ਼ਕਲ ਨਾਲ ਬਣਦਾ ਹੈ, ਕਿਉਂਕਿ ਕਮਾਈ ਦੇ ਸਾਧਨ ਉਨੇ ਕੁ ਵਿਅਕਤੀ ਦੇ ਹੁੰਦੇ ਨੇ, ਤੇ ਜੇਕਰ ਉਹਦਾ ਲਾਸ ਹੋ ਜਾਵੇ, ਫਿਰ ਦੁਬਾਰੇ ਬਣਾਉਣ ਦੀ ਵਿਪਤਾ ਪੈ ਜਾਵੇ, ਤਾਂ ਕਿਤੇ ਨਾ ਕਿਤੇ ਸਾਰਾ ਆਰਥਿਕ ਜੋ ਢਾਂਚਾ ਹੈਗਾ ਪਰਿਵਾਰ ਨੂੰ ਚਲਾਉਣ ਦਾ, ਉਹ ਵਿਗੜ ਜਾਂਦਾ ਹੈਗਾ।
ਬਿਲਕੁਲ ਉਹ ਵਿਗੜ ਜਾਂਦਾ ਵਿਗੜ ਜਾਂਦਾ। ਔਰ ਅੱਜ ਦੀ ਡੇਟ 'ਚ ਤੁਹਾਨੂੰ ਪਤਾ ਕਿ ਆਰਥਿਕ ਢਾਂਚਾ ਸਵਾਰਨ ਦਾ ਪਹਿਲਾਂ ਹੀ ਸਮਾਂ ਨਹੀਂ ਹੈਗਾ। ਜੇ ਕਿਸੇ ਨੇ ਸਵਾਰ ਵੀ ਲਿਆ, ਜੇ ਉਹਦੇ ਨਾਲ ਕੋਈ ਐਸੀ ਅਣਸੁਖਾਵੀਂ ਘਟਨਾ ਵਾਪਰ ਗਈ ਤਾਂ ਉਹ ਕਿੱਦਾਂ ਸਵਾਰੂਗਾ, ਕਦੋਂ ਸਵਾਰੂਗਾ, ਉਹਦੇ ਕਿੰਨਾ ਟਾਈਮ ਲੱਗੂਗਾ, ਦੁਬਾਰਾ ਉਹ ਕਿੱਦਾਂ ਦੇ ਲੋਨ ਲਊਗਾ, ਬੈਂਕਾਂ ਤੋਂ ਲੋਨ ਲਊਗਾ ਜਾਂ ਸਮਾਨ ਲੈਂਦਾ ਦੁਕਾਨਦਾਰਾਂ ਤੋਂ ਲੋਨ ਲਊਗਾ, ਕਿਸ ਤਰ੍ਹਾਂ ਉਹ ਉਹਨੂੰ ਪੂਰਾ ਕਰੂਗਾ?
ਸੋ ਬਿਲਕੁਲ ਤੁਹਾਡਾ ਕਹਿਣ ਦਾ ਮਤਲਬ ਕਿ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਹੈ ਆਪਣੇ ਘਰ ਦਾ ਬੀਮਾ ਵੀ ਕਰਵਾਉਣ ਦੀ।
ਬਹੁਤ ਜ਼ਿਆਦਾ, ਬਿਲਕੁਲ।
ਹੁਣ ਕਿਸੇ ਵਿਅਕਤੀ ਨੇ ਆਪਣੇ ਘਰ ਦਾ ਬੀਮਾ ਕਰਵਾਉਣਾ ਹੈ ਤਾਂ ਉਸ ਨੂੰ ਦੱਸੋ ਕਿਹੜੇ ਰਾਹ ਪਾਉਂਗੇ, ਕਿਸ ਤਰ੍ਹਾਂ ਬੀਮਾ ਕਰਵਾਊਗਾ ਘਰ ਦਾ?
ਘਰ ਦਾ ਬੀਮਾ ਕਰਵਾਉਣ ਦੇ ਲਈ ਦੇਖੋ, ਸਭ ਤੋਂ ਵੱਡੀ ਗੱਲ ਹੈ, ਜਿਹੜੀਆਂ ਮੈਂ ਪਹਿਲਾਂ ਗੱਲਾਂ ਕਹੀਆਂ ਉਹਨਾਂ ਤੋਂ ਇੱਕ ਗੱਲ, ਇੱਕ ਹੋਰ ਬਹੁਤ ਮੇਨ ਗੱਲ ਹੈ, ਇਹਨਾਂ ਤੋਂ ਇਲਾਵਾ, ਸਮਾਨ ਚੋਰੀ ਹੋਣ ਤੋਂ ਇਲਾਵਾ ਇੱਕ ਹੋਰ ਮੇਨ ਬਹੁਤ ਵੱਡੀ ਗੱਲ ਹੈ। ਜਦੋਂ ਤੁਸੀਂ ਆਪਣਾ ਮਕਾਨ ਬਣਾਉਣਾ ਸ਼ੁਰੂ ਕਰਦੇ ਹੋ, ਪਲਾਟ ਲੈਂਦੇ ਹੋ, ਤਾਂ ਤੁਸੀਂ ਬੈਂਕ ਤੋਂ ਲੋਨ ਲੈਂਦੇ ਹੋ। ਜਿਹੜਾ ਬੈਂਕ ਦਾ ਤੁਸੀਂ ਲੋਨ ਜਿੰਨੇ ਦਾ ਵੀ ਲਿਆ, ਦਸ ਲੱਖ ਦਾ ਲਿਆ, ਵੀਹ ਦਾ ਲਿਆ ਜਾਂ ਕਰੋੜ ਦਾ ਵੀ ਲਿਆ, ਜੋ ਜਿਹੜਾ ਤੁਸੀਂ ਲੋਨ ਲਿਆ ਉਸ ਲੋਨ ਦੀ ਬੈਂਕ ਨੂੰ ਇੰਸ਼ੋਰੈਂਸ ਦੀ ਬਹੁਤ ਹੀ ਜ਼ਰੂਰਤ ਹੈ। ਘਰ ਦੇ ਜਿਹੜੇ ਤੁਹਾਡੇ ਸਮਾਨ ਤੋਂ ਇਲਾਵਾ ਉਸ ਬੀਮੇ ਦੀ ਬੈਂਕ ਨੂੰ ਬਹੁਤ ਬੜੀ ਜ਼ਰੂਰਤ ਹੈ। ਉਹਦੀ ਲਾਇਬਿਲਟੀ ਜਿਹੜੀ ਹੈਗੀ ਹੈ ਉਹ ਬੈਂਕ ਦੀ ਹੋ ਜਾਂਦੀ ਹੈ। ਜਦੋਂ ਤੁਸੀਂ ਬੈਂਕ ਤੋਂ ਲੋਨ ਲੈ ਕੇ ਆਪਣਾ ਘਰ ਬਣਾ ਲਿਆ, ਬੈਂਕ ਨੂੰ ਤੁਸੀਂ ਕਿਸ਼ਤ ਦੇ ਰਹੇ ਹੋ, ਸਾਰਾ ਕੁਝ ਤੁਹਾਡਾ ਠੀਕ ਠਾਕ ਚੱਲ ਰਿਹਾ ਹੈ, ਅਚਾਨਕ ਸਡਨਲੀ ਉਸ ਦੌਰਾਨ ਤੁਹਾਡਾ ਟਰਮ ਜਿਹੜੀ ਹੈਗੀ ਉਹ ਵੀਹ ਸਾਲ ਦੀ ਹੈ, ਦਸ ਸਾਲ ਦੀ ਹੈ, ਵੀਹ ਇਸ ਸਾਲ ਤੋਂ ਘੱਟ ਹੁੰਦੀ ਹੋਈ ਨਹੀਂ।
ਦਸ ਦਸ ਪੰਦਰਾਂ ਵੀਹ, ਹਾਂ ਬਿਲਕੁਲ ਬਿਲਕੁਲ।
ਹਾਂਜੀ, ਇਸ ਤੋਂ ਘੱਟ ਹੋ ਨਹੀਂ ਸਕਦੀ ਕਿਉਂਕਿ ਲੋਨ ਵੱਡੇ ਹੁੰਦੇ ਨੇ, ਕਿਸ਼ਤਾਂ ਛੋਟੀਆਂ ਕਰਨੀਆਂ ਪੈਂਦੀਆਂ। ਜੇ ਉਸ ਸਮੇਂ ਦੇ ਦੌਰਾਨ ਜਿਹੜਾ ਜਿਸ ਬੰਦੇ ਨੇ ਮਾਲਕ ਨੇ ਦੇ ਨਾਂ ਤੇ ਲੋਨ ਹੈ, ਉਹਨੂੰ ਪਰਮਾਤਮਾ ਨਾ ਕਰੇ ਕਿਸੇ ਤਰ੍ਹਾਂ ਕੋਈ ਅਣਸੁਖਾਵੀਂ ਘਟਨਾ, ਉਹਦੀ ਡੈਥ ਹੋ ਜਾਂਦੀ ਹੈ, ਜਿਹੜੇ ਉਹਦੇ ਬੱਚੇ ਛੋਟੇ ਆ ਜਾਂ ਘਰ ਲਈ ਕੰਮ ਨਹੀਂ ਕਰਦੀ, ਜੇ ਕੰਮ ਕਰਦੀ ਉਹ ਥੋੜ੍ਹਾ ਛੋਟਾ ਮੋਟਾ ਕੰਮ ਕਰਦੀ ਹੈ, ਤਾਂ ਉਹ ਕਿਵੇਂ ਪੂਰਾ ਕਰੂਗੀ? ਇਸ ਲਈ ਵੀ ਬਹੁਤ ਜ਼ਰੂਰੀ ਹੈ। ਉਹ ਫਿਰ ਜਿਹੜੀ ਬੈਂਕ ਦੀ ਲਾਇਬਿਲਟੀ ਆ ਉਹ ਕੰਪਨੀ ਬੈਂਕ ਨੂੰ ਦੇ ਦਿੰਦੀ ਹੈ ਉਸ ਟਾਈਮ ਮੌਕੇ 'ਤੇ। ਜਿੰਨੀ ਉਹ ਜੇ ਮੰਨ ਲਓ ਜ਼ਿਆਦਾ ਸਮਾਂ ਹੋ ਜਾਂਦਾ ਹੈ, ਪੰਦਰਾਂ ਸਾਲ ਦਾ, ਵੀਹ ਸਾਲ ਦਾ ਹੋ ਗਿਆ, ਤਾਂ ਉਹ ਥੋੜ੍ਹਾ ਪੈਸਾ ਘੱਟ ਜਾਂਦਾ ਹੈ। ਲੋਨ ਕਈ ਵਾਰੀ ਜਿਹੜੇ ਬੈਂਕਾਂ ਦੇ ਬੀਮੇ ਹੁੰਦੇ ਨਾ, ਇਹ ਪੂਰੇ ਹੁੰਦੇ ਨੇ। ਜੇ ਵੀਹ ਲੱਖ ਦਾ, ਵੀਹ ਲੱਖ ਦਾ ਬੀਮਾ ਪੂਰਾ, ਇਹ ਨਹੀਂ ਹੈਗਾ ਕਿ ਉਹ ਦਸ ਲੱਖ ਦੇ ਦਸ ਸਾਲ ਬਾਅਦ ਇੰਨਾ ਹੋ ਗਿਆ, ਇੰਨਾ ਹੋ ਗਿਆ, ਨਹੀਂ ਹੁੰਦਾ।
ਬੀਮਾ ਕਰਵਾਉਣ ਤੋਂ ਬਾਅਦ ਇਨ ਬਿਟਵੀਨ ਜੇਕਰ ਮਾਲਕ ਦੀ ਡੈਥ ਹੋ ਜਾਵੇ ਕਿਸੇ ਵੀ ਸਥਿਤੀ ਦੇ ਵਿੱਚ, ਤਾਂ ਉਹ ਜੋ ਘਰ ਦਾ ਲੋਨ ਲਿੱਤਾ ਹੋਇਆ ਉਸ ਦੀ ਭਰਪਾਈ ਵੀ ਬੀਮਾ ਕੰਪਨੀ ਕਰੇਗੀ ਜੇਕਰ ਤੁਸੀਂ ਘਰ ਦਾ ਬੀਮਾ ਕਰਵਾਇਆ ਹੋਇਆ।
ਹਾਂ ਬਿਲਕੁਲ, ਜੇ ਤੁਸੀਂ ਘਰ ਦਾ ਬੀਮਾ ਕਰਵਾਇਆ ਹੋਇਆ।
ਬਹੁਤ ਵੱਡੀ ਗੱਲ ਹੈਗੀ ਆ ਸਮੇਂ ਦੇ ਵਿੱਚ, ਜੇਕਰ ਭਵਿੱਖ ਦੇ ਵਿੱਚ ਕਿਸ ਤਰ੍ਹਾਂ ਦੀ ਕੋਈ ਸੰਭਾਵਿਤ ਹਾਲਾਤ ਬਣਦੇ ਤਾਂ ਬਹੁਤ ਵੱਡੀ ਲਾਇਬਿਲਟੀ ਹੁੰਦੀ ਹੈ ਜੋ ਪਰਿਵਾਰ ਦੇ ਪਿੱਛੇ ਪਏ ਜਿਹੜੇ ਜੀਅ ਨੇ ਉਹਨਾਂ ਦੇ ਸਿਰ ਪਰ ਆ ਕੇ ਬਹਿ ਜਾਂਦੀ ਹੁੰਦੀ।
ਹਾਂ, ਆ ਜਾਂਦੀ ਆ, ਬੱਚੇ ਛੋਟੇ ਨਹੀਂ ਦੇ ਪਾਉਂਦੇ, ਪੜ੍ਹਦੇ ਆ ਨਹੀਂ ਦੇ ਪਾਉਂਦੇ। ਜੇ ਉਹ ਤੁਹਾਡਾ ਬੈਂਕ ਨੇ ਜਾਂ ਤੁਸੀਂ ਆਪਣੇ ਘਰ ਦਾ ਉਹ ਲੋਨ ਕਰਵਾਇਆ ਹੋਇਆ, ਜ਼ਿਆਦਾ ਕਰਕੇ ਬੈਂਕ ਕਰਵਾਉਂਦੇ ਨੇ। ਬੈਂਕਾਂ ਵਿੱਚ ਚਲੋ ਠੀਕ ਹੈ, ਬੈਂਕ ਆਪਣੇ ਹਿਸਾਬ ਨਾਲ ਕਰਵਾਉਂਦੇ ਨੇ, ਬਾਕੀ ਤੁਸੀਂ ਵੀ ਇੰਨੇ ਅਵੇਅਰ ਹੋਣੇ ਚਾਹੀਦੇ ਆ ਕਿ ਬੈਂਕ ਤੁਹਾਡਾ ਕਿੰਨੇ ਦਾ ਲੋਨ ਕਰਵਾ, ਜਿਹੜਾ ਬੀਮਾ ਹੈ ਕਿੰਨੇ ਦਾ ਕਰਵਾ ਰਿਹਾ। ਉਹ ਤੁਸੀਂ ਕੋਸ਼ਿਸ਼ ਕਰੋ, ਟਰਾਈ ਕਰੋ, ਦੂਜਾ ਕਿਸੇ ਹੋਰ ਕੋਲ ਜਾ ਕੇ ਟਰਾਈ ਕਰੋ, ਜੇ ਉੱਥੇ ਘੱਟ ਹੁੰਦਾ ਉੱਥੋਂ ਕਰਵਾ ਲਓ, ਤਾਂ ਕਿ ਤੁਹਾਨੂੰ ਆਪਣੇ ਮਕਾਨ ਦਾ ਬੀਮਾ ਹੋ ਜਾਵੇ। ਬੀਮੇ ਨਾਲ ਤੁਸੀਂ ਸੁਰੱਖਿਅਤ ਰਹੋ। ਕੱਲ੍ਹ ਨੂੰ ਤੁਹਾਨੂੰ ਕੋਈ ਇੱਦਾਂ ਦੀ ਕੋਈ ਪ੍ਰੋਬਲਮ ਆ ਜਾਵੇ, ਤੁਹਾਡੇ ਬੱਚਿਆਂ ਨੂੰ ਇਹੋ ਜਿਹਾ ਕੋਈ ਵੀ ਕਰਨਾ ਕਰਨਾ ਨਾ ਪਵੇ ਕਿ ਉਹ ਰੋਡ 'ਤੇ ਆ ਜਾਣ। ਇੱਕ ਤਰ੍ਹਾਂ ਦਾ ਰੋਡ 'ਤੇ ਆ ਜਾਂਦਾ ਬੰਦਾ।
ਬਿਲਕੁਲ ਬਿਲਕੁਲ ਬਿਲਕੁਲ।
ਬੈਂਕ ਨੇ ਤਾਂ ਆਪਣੇ ਪੈਸੇ ਲੈ ਜਾਣੇ ਆ। ਤੁਸੀਂ ਆਮ ਸੁਣਿਆ ਹੋਣਾ ਕਿ ਬੈਂਕ ਦਾ ਪੈਸਾ ਕਦੇ ਨਹੀਂ ਮਰਦਾ। ਤੁਹਾਡੇ ਆਮ ਇੱਕ ਲੋਕਾਂ ਦੇ ਵਿੱਚ, ਸਮਾਜ ਦੇ ਵਿੱਚ ਵੀ ਕਈ ਗੱਲਾਂ ਹੁੰਦੀਆਂ ਹੋਣੀਆਂ ਕਿ ਜੀ ਉਹ ਬੈਂਕਾਂ ਦੇ ਪੈਸੇ ਰਹਿੰਦੇ ਸੀਗੇ ਅਤੇ ਬੱਚਿਆਂ ਤੋਂ ਪੈਸੇ ਦੇ ਨਹੀਂ ਹੋਏ, ਬੈਂਕ ਵਾਲਿਆਂ ਨੇ ਲੋਕ ਲਾਤਾ ਜਾਂ ਬੈਂਕ ਵਾਲਿਆਂ ਨੇ ਉਹਦਾ ਬੋਲੀ ਲਾਤੀ, ਕੁਰਕੀ ਕਰਤੀ।
ਕੁਰਕੀ ਕੁਰਕੀ ਤੱਕ ਵੀ ਕਰ ਲੈਂਦੇ ਮਕਾਨ ਦੀ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਇਸ ਤਰ੍ਹਾਂ ਕਰਕੇ ਬੜੇ ਜੋ ਬਹੁਤ ਜ਼ਰੂਰੀ ਹੈ, ਹੋਣਾ ਚਾਹੀਦਾ।
ਤੇ ਫਿਰ ਹੁਣ ਪ੍ਰਕਿਰਿਆ ਕੀ ਹੈ, ਕਿਸ ਤਰ੍ਹਾਂ ਘਰ ਦਾ ਬੀਮਾ ਹੋਵੇਗਾ?
ਪ੍ਰਕਿਰਿਆ ਤਾਂ ਇਹੀ ਹੈ ਕਿ ਤੁਸੀਂ ਜਦੋਂ ਵੀ ਘਰ ਦਾ ਬੀਮਾ ਕਰਾਉਣਾ ਹੈ, ਉਹ ਤਾਂ ਬੈਂਕ ਦਾ ਜਿਹੜਾ ਲੋਨ ਹੈਗਾ ਉਹਦੇ ਮੁਤਾਬਕ, ਜਾਂ ਜੇ ਤੁਸੀਂ ਆਪ ਕਰਾਉਂਦੇ ਆ, ਤੁਹਾਡੇ ਬੈਂਕ ਦੇ ਜਿਹੜੇ ਤੁਹਾਡੇ ਆਪਣੇ ਪਲਾਟ ਦੀ ਵੈਲਿਊ ਕੀ ਹੈ। ਕਿਉਂਕਿ ਅਸੀਂ ਮੰਨ ਲਓ ਤੁਹਾਡਾ ਮਕਾਨ ਜਿਹੜਾ ਤੁਸੀਂ ਬਣਾ ਰਹੇ ਆ, ਉਹ ਮਕਾਨ ਤੁਹਾਡਾ ਹੈਗਾ ਚਾਲੀ ਲੱਖ ਦਾ, ਤੁਸੀਂ ਬੈਂਕ ਤੋਂ ਲੋਨ ਲਿਆ ਵੀਹ ਲੱਖ, ਉਹ ਤਾਂ ਵੀਹ ਲੱਖ ਦਾ ਹੀ ਬਣਿਆ ਨਾ। ਤੁਸੀਂ ਆਪਣੇ ਚਾਲੀ ਲੱਖ ਦਾ ਬੀਮਾ ਕਰਾਓ, ਵੀਹ ਲੱਖ ਦਾ ਕਿਉਂ ਕਰਾਉਣਾ? ਜਾਂ ਤੁਹਾਡੇ ਕੀ ਟੋਟਲ ਜਿਹੜੀ ਤੁਹਾਡੀ ਜਿਹਦੀ ਉਹਦੀ ਕੀਮਤ ਇੰਨੀ ਹੈ,
ਆਪਾਂ ਲੋਨ ਦਾ ਇਕੱਲਾ ਬੀਮਾ ਨਹੀਂ ਕਰਵਾਉਣਾ, ਪੂਰੇ ਘਰ ਦਾ ਬੀਮਾ ਕਰਵਾਉਣਾ।
ਪੂਰਾ ਘਰ ਦਾ ਕਰਾਓ।
ਉਹਦੀ ਵੈਲਿਊ ਵੀ ਕੰਪਨੀ ਲਗਾਉਂਦੀ ਹੋਏਗੀ, ਐਸਟੀਮੇਟ ਲਗਾਉਂਦੀ ਹੋਏਗੀ,
ਹਾਂ ਬਿਲਕੁਲ, ਉਹ ਤਾਂ ਸਰਵੇਅਰ ਦਾ ਕੰਮ ਹੈ, ਉਹ ਸਰਵੇਅਰ ਨੇ ਆਉਣਾ, ਉਹ ਤੁਹਾਡੀ ਜਿਹੜੀ ਵੈਲਿਊ ਹੈਗੀ ਹੈ ਕੈਲਕੂਲੇਟ ਕਰਾ ਦੇਣੀ ਵੀ ਇਹਦੀ ਇੰਨੀ ਹੈ,
ਜਿੰਨੀ ਵੈਲਿਊ ਬਣਦੀ ਉਸ ਉਨੀ ਵੈਲਿਊ ਤੱਕ ਬੀਮਾ ਆਪਾਂ ਕਰਵਾ ਸਕਦੇ ਹਾਂ ਤੇ ਉਨਾ ਹੀ ਕਰਵਾਉਣਾ ਚਾਹੀਦਾ।
ਉਹਨਾਂ ਉਨਾ ਹੀ ਕਰਵਾਉਣਾ ਚਾਹੀਦਾ। ਉਹਦੇ ਨਾਲ ਕੱਲ੍ਹ ਨੂੰ ਜਿਹੜੀ ਜੇ ਜਿੱਦਾਂ ਅਸੀਂ ਬੈਂਕ ਤੋਂ ਬੀਮਾ ਕਰਵਾ ਲਿਆ ਵੀਹ ਲੱਖ ਦਾ, ਵੀਹ ਲੱਖ ਦਾ ਲੋਨ ਲੈ ਲਿਆ, ਠੀਕ ਹੈ, ਕੱਲ੍ਹ ਨੂੰ ਅਰਥਕੁਏਕ ਨਾਲ ਤੁਹਾਡਾ ਕੋਈ ਦਿੱਕਤ ਆ ਜਾਂਦੀ ਹੈ, ਫਾਇਰ ਨਾਲ ਹੋ ਜਾਂਦੀ ਹੈ, ਉਹ ਤਾਂ ਵੀਹ ਲੱਖ ਹੀ ਹੋਇਆ ਨਾ। ਤੁਹਾਡਾ ਮਕਾਨ ਪੰਜਾਹ ਲੱਖ ਦਾ ਹੈ, ਫਿਰ ਉਹ ਜਿਹੜਾ ਤੀਹ ਲੱਖ ਦਾ ਗੈਪ ਹੈ ਕਿੱਦਾਂ
ਕਿਉਂਕਿ ਆਮ ਤੌਰ ਦੇ ਉੱਪਰ ਆਪਾਂ ਜਦੋਂ ਘਰ ਬਣਾਉਂਦੇ ਹਾਂ, ਕੁਝ ਪੈਸੇ ਅਸੀਂ ਖਰਚ ਲੈਂਦੇ ਹਾਂ, ਕੁਝ ਪੈਸੇ ਅਸੀਂ ਬੈਂਕ ਤੋਂ ਲੈਂਦੇ ਹਾਂ ਲੋਨ ਦੇ।
ਤੁਹਾਡੇ ਹੀ ਹੁੰਦੇ ਆ। ਬਿਲਕੁਲ ਬਿਲਕੁਲ,
ਹਾਲਾਂਕਿ ਆਮ ਤੌਰ ਤੇ ਉੱਪਰ ਐਂ ਹੁੰਦਾ ਕਿ ਲਗਭਗ ਪੰਜਾਹ ਪਰਸੈਂਟ ਬੰਦਾ ਆਪ ਖਰਚ ਲੈਂਦਾ, ਪੰਜਾਹ ਪਰਸੈਂਟ ਬੈਂਕ ਤੋਂ ਲੋਨ ਲੈ ਲੈਂਦਾ, ਤਾਂ
ਹਾਂ। ਔਰ ਕਈ ਬੰਦੇ ਕੋਸ਼ਿਸ਼ ਕਰਦੇ ਕਿ ਆਪਣਾ ਜਿਨ੍ਹਾਂ ਦੀ ਕਮਾਈ ਹੁੰਦੀ ਆ, ਉਹ ਇਹੀ ਕੋਸ਼ਿਸ਼ ਕਰਦੇ ਕਿ ਅਸੀਂ ਲੋਨ ਨਾ ਲਈਏ,
ਘੱਟ ਤੋਂ ਘੱਟ ਲੋਨ ਲੈਣ ਦੀ ਕੋਸ਼ਿਸ਼ ਵੀ ਕਰਦੇ ਆ।
ਘੱਟ ਤੋਂ ਘੱਟ ਵੀ ਲੋਨ ਦੀ ਕੋਸ਼ਿਸ਼ ਕਰਦੇ ਆ। ਅਗਲੇ ਸੋਚਦੇ ਯਾਰ ਮੈਂ ਕਿਉਂ ਕਿਸ਼ਤ ਕਿਉਂ ਭਰਨੀ ਹੈ, ਜਾਂ ਮੇਰੇ ਕੋਲ ਪੈਸਾ ਹੈਗਾ, ਪੈਸਾ ਪਿਆ।
ਮੇਰੇ ਕੋਲ ਪਿਆ ਪੈਸਾ ਮੈਂ ਖਰਚ ਲਾਂ।
ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਬਹੁਤ ਸਾਰੀਆਂ ਕਾਊਂਟ ਕਰਦੀਆਂ, ਅਲੱਗ-ਅਲੱਗ ਤਰ੍ਹਾਂ ਦੇ ਸਰਕਮਸਟੈਂਸਸ ਹੈ। ਜੇ ਆਪਾਂ ਹੁਣ ਇਹ 'ਚ ਥੋੜ੍ਹਾ ਲੰਬਾ ਹੋ ਜਾਊਗਾ, ਤੇ ਇਹ ਤੁਸੀਂ ਜਦੋਂ ਵੀ ਤੁਹਾਡੇ ਸਰੋਤੇ ਮੇਰੇ ਤੋਂ ਪੁੱਛ ਵੀ ਸਕਦੇ ਆ ਵੀ ਕਿਹੜੇ ਕਿਹੜੇ 'ਚ ਕਦੋਂ ਕਰ ਸਕਦੇ ਆ ਆਪਾਂ।
ਬਿਲਕੁਲ ਬਿਲਕੁਲ। ਤਾਂ ਫਿਰ ਬੀਮਾ ਜੇ ਕਿ ਸੰਭਾਵਿਤ ਕੋਈ ਇਸ ਤਰ੍ਹਾਂ ਦਾ ਹਾਲਾਤ ਬਣਦੇ ਨੇ ਤਾਂ ਫਿਰ ਆਪਾਂ ਬੀਮਾ ਏਜੰਟ ਨਾਲ ਸੰਪਰਕ ਕਰੀਏ, ਉਹੀ ਪ੍ਰੋਸੈਸ ਹੁੰਦੀ ਆਮ ਬੀਮੇ ਵਾਲੀ।
ਸੇਮ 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 ਪ੍ਰੋਸੈਸ ਹੈ, ਕੋਈ ਕਿਤੇ ਉਹ ਨਹੀਂ ਹੈਗਾ। ਜੇ ਤੁਹਾਡੇ ਕੋਈ ਇੱਦਾਂ ਦਾ ਨੁਕਸਾਨ ਹੁੰਦਾ, ਠੀਕ ਹੈ ਜੀ, ਘਰਾਂ ਦੇ ਵਿੱਚ ਵੀ ਤੁਸੀਂ ਜਿਹੜਾ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਉਹ ਸਿਕਿਉਰਿਟੀ ਪਰਪਸ ਜਿਹੜੇ ਆ ਉਹ ਘਰਾਂ ਵਿੱਚ ਵੀ ਲਵਾਉਣ ਤੁਹਾਨੂੰ ਲਵਾਉਣੇ ਚਾਹੀਦੇ ਆ।
ਸੀਸੀਟੀਵੀ ਕੈਮਰੇ ਹੈ, ਜਾਂ ਤੁਸੀਂ ਕਿਸੇ ਨੂੰ ਬਾਹਰ ਦੋ ਜਾਂ ਚਾਰ ਦਿਨ, ਦਸ ਦਿਨ ਲਈ ਜਾਣਾ ਹੈ, ਤੁਸੀਂ ਆਪ ਨੂੰ ਆਪਦੇ ਘਰ ਨੂੰ ਕਿਸੇ ਦੇ ਹਵਾਲੇ ਕਰਕੇ ਜਾਓ, ਆਪਦੇ ਕਿਸੇ ਰਿਸ਼ਤੇਦਾਰ ਨੂੰ ਕਹਿ ਕੇ ਜਾਓ, ਜਾਂ ਤੁਹਾਡਾ ਕੋਈ ਉੱਥੇ ਨੇੜੇ ਤੇੜੇ ਚੌਂਕੀਦਾਰ ਹੈ, ਉਹਨੂੰ ਦੱਸ ਕੇ ਜਾਓ ਕਿ ਮੈਂ ਇੱਕ ਦੇਰ ਬਾਹਰ ਚੱਲਿਆ, ਮੇਰੇ ਘਰ ਦਾ ਤੁਸੀਂ ਖਿਆਲ ਰੱਖਣਾ ਹੈ।
ਬੀਮਾ ਕਰਵਾ ਲਿਆ ਤਾਂ ਇਹ ਨਾ ਨਿਸ਼ਚਿੰਤ ਹੋ ਜਾਓ ਕਿ ਨੁਕਸਾਨ ਹੋ ਗਿਆ ਤਾਂ ਬੀਮਾ ਮਿਲ ਜਾਏਗਾ।
ਬੀਮੇ ਨਾਲ ਨਿਸ਼ਚਿਤ ਨਾ ਹੋ
ਆਪਣੇ ਘਰ ਦੀ ਸੁਰੱਖਿਆ ਕਰਨ ਦੀ ਜ਼ਿੰਮੇਵਾਰੀ ਵੀ ਆਪ ਵੀ ਰੱਖਣੀ ਚਾਹੀਦੀ ਹੈਗੀ ਹੈ, ਤਾਂ ਕਿ ਕਿਸੇ ਨਾ ਕਿਸੇ ਪ੍ਰਕਾਰ ਦਾ ਸੰਭਾਵਿਤ ਕੋਈ ਖਤਰਾ ਜਾਂ ਆਰਥਿਕ ਨੁਕਸਾਨ ਹੋਣ ਤੋਂ ਆਪਾਂ ਬਚੇ ਹੀ ਰਹੀਏ, ਤੁਹਾਡਾ ਕਹਿਣ ਦਾ ਮਤਲਬ।
ਬਈ, ਆਪ ਵੀ ਰੱਖੋ, ਆਪ ਵੀ ਰੱਖਣੀ ਚਾਹੀਦੀ ਹੈ। ਸਭ ਤੋਂ ਵੱਡੀ ਗੱਲ ਹੈ ਕੰਬੋਜ ਜੀ, ਜਿਹੜਾ ਤੁਸੀਂ ਆਪਣੇ ਘਰ ਦੀ ਸੁਰੱਖਿਅਤ ਆਪ ਕਰ ਸਕਦੇ ਹੋ, ਇਹ ਤੁਹਾਡੇ ਘਰ ਦੀ ਕੋਈ ਵੀ ਸੁਰੱਖਿਅਤ ਨਹੀਂ ਕਰ ਸਕਦਾ। ਚਾਹੇ ਕੋਈ ਤੁਹਾਡੇ ਉੱਥੇ ਏਰੀਆ ਦੀ ਪੁਲਿਸ ਹੈ, ਚਾਹੇ ਤੁਹਾਡੇ ਏਰੀਆ ਦਾ ਚੌਕੀਦਾਰ ਹੈ। ਜੇ ਚੌਕੀਦਾਰ ਵੀ ਰੱਖਿਆ ਹੋਇਆ, ਸੀਸੀਟੀਵੀ ਕੈਮਰਾ ਵੀ ਹੈਗਾ, ਉਹ ਵੀ ਫੇਲ ਹੋ ਸਕਦੇ ਆ। ਚੌਕੀਦਾਰ ਵੀਹਾਂ ਘਰ ਰੱਖਿਆ ਹੋਇਆ, ਉਹ ਵੀਹ ਘਰ ਤੋਂ ਵਾਪਸ ਆਊਗਾ ਜਦ ਤੱਕ ਤੁਹਾਡਾ ਨੁਕਸਾਨ ਹੋ ਜਾਊਗਾ। ਇਸ ਕਰਕੇ ਤੁਸੀਂ ਕੋਸ਼ਿਸ਼ ਕਰੋ ਕਿ ਆਪਣੇ ਘਰ ਦੀ ਆਪ ਸੁਰੱਖਿਅਤ ਰੱਖਣ ਦੀ ਕੋਸ਼ਿਸ਼ ਹੀ ਕਰੋ।
ਸੋ ਬਿਲਕੁਲ ਜੀ ਚੌਧਰੀ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈਗਾ ਇਹ ਅਹਿਮ ਜਾਣਕਾਰੀ ਦੇਣ ਦੇ ਲਈ। ਬਿਲਕੁਲ ਜੀ ਦਰਸ਼ਕੋ, ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕਿ ਘਰ ਦਾ ਬੀਮਾ ਕਰਵਾਉਣਾ ਵੀ ਕਿੰਨਾ ਜ਼ਰੂਰੀ ਹੈ ਤੇ ਉਸ ਦਾ ਜੇਕਰ ਬੀਮਾ ਤੁਸੀਂ ਘਰ ਦਾ ਕਰਵਾਉਂਦੇ ਹੋ ਤਾਂ ਤੁਹਾਨੂੰ ਸੰਭਾਵਿਤ ਕਿਸੇ ਪ੍ਰਕਾਰ ਦਾ ਨੁਕਸਾਨ ਹੋਣ ਤੇ ਕਿਸ ਤਰ੍ਹਾਂ ਉਸ ਦੀ ਭਰਪਾਈ ਹੋ ਸਕਦੀ ਹੈ ਜਾਂ ਤੁਹਾਨੂੰ ਕੀ ਕੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਫਾਇਦੇ ਹੋ ਸਕਦੇ ਨੇ। ਚੌਧਰੀ ਸਾਹਿਬ, ਇੱਕ ਵਾਰੀ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ ਜੀ। ਤਾਂ।
ਸੋ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ, ਅਤੇ ਜੇਕਰ ਤੁਸੀਂ ਬਾਈ ਜੀ ਪੰਜਾਬੀ ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ ਬਾਈ ਜੀ ਪੰਜਾਬੀ ਨੂੰ ਵੀ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਣਾ। ਹੁਣ ਸਾਨੂੰ ਦਿਓ ਇਜਾਜ਼ਤ, ਤੁਸੀਂ ਬਣੇ ਰਹੋ ਲਗਾਤਾਰ ਬਾਈ ਜੀ ਪੰਜਾਬੀ ਦੇ ਨਾਲ। ਧੰਨਵਾਦ ਜੀ।